ਪੰਜਾਬ ਸਰਕਾਰ ਮੁਰਦਾਬਾਦ, ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਐਸਐਚਓ ਸਦਰ ਮੁਰਦਾਬਾਦ, ਐਸਐਚਓ ਸਦਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਦਲਿਤ ਵਿਰੋਧੀ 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 ਸਰਕਾਰ ਮੁਰਦਾਬਾਦ, ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਦਲਿਤ ਵਿਰੋਧੀ ਸਰਕਾਰ ਮੁਰਦਾਬਾਦ, ਦਲਿਤ ਵਿਰੋਧੀ ਸਰਕਾਰ ਮੁਰਦਾਬਾਦ, ਦਲਿਤ ਵਿਰੋਧੀ ਸਰਕਾਰ ਮੁਰਦਾਬਾਦ, ਦਲਿਤ।
ਸਫਾਈ ਕਰਦੇ
ਉੱਚੀ ਬੋਲੋ।
ਸਫਾਈ ਕਰਦੇ ਸੀ ਜੀ ਆਪਣੇ ਧਰਮਸ਼ਾਲਾ 'ਚ।
ਅੱਛਾ।
ਉੱਥੇ ਮੁ- ਅਹ ਕੁੱਟਮਾਰ ਹੋ ਗਈ ਇਹਨਾਂ ਦੀ।
ਅੱਛਾ।
ਕੁੱਟਮਾਰ ਹੋਈ ਜੇ ਭੱਜ ਕੇ ਨਾ ਅੰਦਰ ਆ ਵੜਿਆ।
ਹੂੰ।
ਕਹਿੰਦਾ ਮੰਮੀ ਮੇਰੇ ਮਗਰ ਛੇ ਸੱਤ ਬੰਦੇ ਆ ਗਏ। ਕਹਿੰਦਾ ਮੈਂ ਕਿਹੜੇ ਨੇ? ਕਹਿੰਦਾ ਬਿੰਦਰ ਹੋਰ। ਜਦ ਜੀ ਆਇਆ ਨਾ ਪਾਣੀ ਪੀਣ ਲੱਗਿਆ, ਮਗਰ ਦੀ ਗੰਡਾਸਾ ਮਾਰਿਆ ਇਹਦੇ।
ਹੂੰ।
ਮਗਰ ਦੀ ਮਾਰਿਆ ਗੰਡਾਸਾ, ਛੇ ਸੱਤ ਗੰਡਾਸੇ ਇਹਨਾਂ ਨੇ ਜੀ ਪੁੱਠੇ ਮਾਰੇ।
ਜੀ।
ਛੇ ਸੱਤ ਆ ਫਿਰ ਇਹਨਾਂ ਨੇ ਸਿੱਧੇ ਮਾਰੇ ਜੀ ਇਹਦੇ ਗੰਡਾਸੇ।
ਹੂੰ।
ਹੁਣ ਵੀ ਨਿਸ਼ਾਨ ਪਏ ਨੇ ਢੂਹੀ 'ਚ ਤਾਂ।
ਹੂੰ ਹੂੰ।
ਜੇ ਅਸੀਂ ਜੀ ਪੁਲਿਸ ਦੇ ਗਏ, ਉਹ ਕਹਿੰਦਾ ਵੀ ਤੁਸੀਂ ਵੀ ਜੀ ਕੰਮ ਤੇ ਲੱਗੋ, ਮੁੰਡੇ ਨੂੰ ਵੀ ਕੰਮ ਤੇ ਲਾਓ। ਮੈਂ ਕਿਹਾ ਮੁੰਡਾ ਤਾਂ ਮੇਰਾ ਵੱਢਿਆ ਕੁੱਟਿਆ ਪਿਆ। ਕਹਿੰਦਾ ਮੁੜ ਕੇ ਥਾਣੇ 'ਚ ਨਾ ਆਇਓ ਜਿਹੜੇ ਕਹਿੰਦਾ ਬੰਦੇ ਤੁਸੀਂ ਨੇ ਦੇਖੇ ਨੇ, ਕਹਿੰਦਾ ਸਾਨੂੰ ਦੱਸੋ ਆ ਕੇ
ਅੱਛਾ।
ਯਾਰ ਸੀਵਰੇਜ
ਹੂੰ।
ਵੀ ਤੁਹਾਨੂੰ ਅਹ, ਦੱਸੋ ਕਹਿੰਦਾ ਆ ਕੇ, ਕਹਿੰਦਾ ਫਿਰ ਸਾਨੂੰ ਫੋਨ ਕਰੋ ਵੀ ਫਿਰ
ਬੋਰਡ ਦਫ਼ਤਰ ਜੀ ਕਮੇਟੀ ਟੈਂਕੀ ਥੱਲੇ ਪਾਰਕ 'ਚ ਤਾਂ ਬੈਠੇ ਆ।
ਹੂੰ।
ਅਸੀਂ ਚੱਕ ਕੇ ਲੈ ਕੇ ਆਵਾਂਗੇ। ਮੈਂ ਕਹਿੰਦਾ ਵੀ ਤੁਹਾਡੀ ਡਿਊਟੀ ਕਾਹਦੇ ਵਾਸਤੇ?
ਹੂੰ।
ਸਰਕਾਰ ਤੁਹਾਨੂੰ ਪੈਸੇ ਪਾਉਂਦੀ ਆ ਨਾ, ਤਨਖਾਹਾਂ ਲੈਂਦੇ ਆ ਤੁਸੀਂ, ਛੋਟੀ ਡਿਊਟੀ ਸਾਡੀ ਤਾਂ ਕੋਈ ਡਿਊਟੀ ਨਹੀਂ ਹੈਗੀ।
ਹੂੰ। ਹੂੰ।
ਉਹ ਕਰ ਹਜ਼ਾਰ ਰੁਪਈਆ ਲੈ ਗਏ ਜੀ ਮੇਥੋਂ। ਤੇ ਮੈਂ ਕਹਤਾ ਵੀ ਆਹ ਕਾਹਤੋਂ ਲੈ ਕੇ ਜਾਂਦੇ ਹੋ?
ਅੱਛਾ।
ਕਹਿੰਦਾ ਸਾਡੀ ਸਰਕਾਰੀ ਫੀਸ ਹੁੰਦੀ ਦਾਖਲ ਪਿਆ ਤੇ ਮੈਂ ਮੁੰਡੇ ਦਾ ਇਲਾਜ ਕਰਾਵਾਂ ਤਾਂ ਉਹਨਾਂ ਨੂੰ ਪੈਸੇ ਦਾ ਮੈਂ ਮੈਨੂੰ ਕਹਿੰਦਾ ਹਜ਼ਾਰ ਰੁਪਈਆ ਦਿਓ, ਕਹਿੰਦਾ ਸਾਡੀ ਸਰਕਾਰੀ ਫੀਸ ਹੁੰਦੀ। ਮੈਂ ਹਜ਼ਾਰ ਰੁਪਈਆ ਵੀ ਦੇਤਾ ਜੀ ਗੱਡੀ 'ਚ। ਮੈਂ ਕਹਤਾ ਵੀ ਇੱਥੇ ਬੈੱਡ ਤੇ ਲੈ ਲਓ।
ਹੂੰ।
ਕਹਿੰਦਾ ਨਹੀਂ ਬੈੱਡ ਤੇ ਨਹੀਂ ਲੈਣਾ, ਕਹਿੰਦਾ ਪਰਦੇ ਨਾਲ ਲਓ ਗੱਡੀ 'ਚ।
ਹੂੰ।
ਗੱਡੀ 'ਚ ਮੈਂ ਹਜ਼ਾਰ ਰੁਪਈਆ ਜੀ ਉਹਨੇ ਹੱਥ 'ਚ ਦਿੱਤਾ ਜਿਹੜੇ ਬਿਆਨ ਲੈਣ ਆਏ ਸੀ।
ਹੂੰ। ਹੂੰ।
ਸਾਨੂੰ ਕੋਈ ਪਤਾ ਨਹੀਂ ਵੀ ਕੀ ਲਿਖਦੇ ਨੇ ਕੀ ਨਹੀਂ, ਅਸੀਂ ਤਾਂ ਅਨਪੜ੍ਹ ਹਾਂ ਜੀ, ਸਾਡੇ ਤਾਂ ਸਾਈਨ ਕਰਾ ਕੇ ਲੈ ਗਏ।
ਹੂੰ।
ਸਾਨੂੰ ਕੋਈ ਪਤਾ ਨਹੀਂ। ਮੈਂ ਤਾਂ ਮੁੰਡੇ ਨਾਲ ਬੌਂਦਲੀ ਪਈ ਤੇ ਮੁੰਡੇ ਨੂੰ ਕੋਈ ਸੁਰਤ ਨਹੀਂ ਸੀ ਵੀ ਕੀ ਬਿਆਨ ਲਿਖਿਆ ਉਹਨਾਂ ਨੇ ਕੀ।
ਹੁਣ ਕੀ ਚਾਹੁੰਦੇ ਹੋ ਤੁਸੀਂ?
ਅਸੀਂ ਤਾਂ ਇਨਸਾਫ ਚਾਹੁੰਦੇ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ। ਆਂਦੇ ਨੇ ਜੀ ਸਾਡੇ ਜ਼ਿਮੀਂਦਾਰ ਆਂਦੇ ਨੇ ਬਥੇਰੇ ਵੀ ਤੁਸੀਂ ਬਿੰਦਰ ਨੂੰ ਕੱਢੋ, ਕਹਿੰਦਾ ਬਿੰਦਰ ਦਾ ਵੀ ਤੁਸੀਂ ਆਹ ਫੈਸਲਾ ਕਰੋ।
ਹੂੰ।
ਮੈਂ ਕਹਿੰਦਾ ਮੈਂ ਨਹੀਂ ਕਰਦਾ, ਮੈਂ ਆਪਦੇ ਭਾਈਚਾਰੇ ਨਾਲ ਜੁੜੀ ਹੋਈ ਹਾਂ, ਮੈਂ ਫੈਸਲਾ ਨਹੀਂ ਕਰਦਾ, ਜਿੱਥੇ ਮਰਜ਼ੀ ਮੈਂ ਤਾਂ ਪਰਚਾ ਕਰਾਉਣਾ, ਮੈਂ ਤਾਂ ਇਨਸਾਫ ਲੈਣਾ।
ਅੱਛਾ, ਅ, ਜਿਹੜਾ ਪੱਚੀ ਤਰੀਕ ਨੂੰ ਮਾਮਲਾ ਹੈ, ਕੀ ਮਾਮਲਾ ਹੈ ਜੀ?
ਇਹ ਪੱਚੀ ਤਰੀਕ ਨੂੰ ਜੀ ਪਿਛਲੇ ਮਹੀਨੇ ਸਤਨਾਮ ਸਿੰਘ ਹੈ ਜੀ ਮੁੰਡਾ, ਇਹ ਉੱਥੇ ਵਾਲਮੀਕੀ ਧਰਮਸ਼ਾਲਾ ਦੀ ਸਫਾਈ ਕਰਦਾ ਤੇ ਉੱਥੇ ਸਫਾਈ ਕਰ ਰਿਹਾ ਸੀ।
ਹੂੰ
ਕੁਛ ਉੱਥੇ ਬੰਦੇ ਨਸ਼ੇ ਨੁਸ਼ਾ ਕਰਨ ਆਏ ਹੋਣਗੇ, ਚਲੋ ਇਹਨਾਂ ਦੀ ਤੂਤੂ ਮੈਂ ਮੈਂ ਹੋ ਗਈ, ਇਹਨੇ ਰੋਕਿਆ ਹੋਣਾ ਵੀ ਤੁਸੀਂ ਨਸ਼ਾ ਨਾ ਕਰੋ। ਉਹਨਾਂ ਨੇ ਉਸ ਤੋਂ ਬਾਅਦ ਇਹਦੀ ਧਰਮਸ਼ਾਲਾ 'ਚ ਕੁੱਟਮਾਰ ਕੀਤੀ। ਉਸ ਤੋਂ ਬਾਅਦ ਉਹ ਬੰਦੇ ਬੁੰਦੇ ਲਿਆਇਆ ਨਾਲ ਆਪਣੇ ਸਾਥੀ, ਤੇ ਉਹਨੇ ਲਿਆ ਕੇ ਇਹਦੇ ਘਰੇ ਹਮਲਾ ਕਰਤਾ।
ਜੀ।
ਘਰੇ ਜਾ ਕੇ ਇਹਨੂੰ ਕੁੱਟਮਾਰ ਕੀਤੀ, ਇਹਦੇ ਸੱਟਾਂ ਮਾਰੀਆਂ, ਗੰਡਾਸੇ ਮਾਰੇ, ਤੇ ਉਹਨਾਂ ਨੇ ਇਹਨੂੰ ਜਾਤੀ ਸੂਚਕ ਸ਼ਬਦ ਬੋਲੇ। ਉਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਨੇ ਇਹਨਾਂ ਦਾ ਜਿਹੜਾ ਬਿਆਨ ਲਿੱਤਾ, ਜਿਹੜਾ ਇਹਨਾਂ ਨੇ ਬਿਆਨ ਲਿਖਾਇਆ ਸੀ ਪੁਲਿਸ ਪ੍ਰਸ਼ਾਸਨ ਜਿਹੜੇ ਏਐਸਆਈ ਸੀ, ਇਹ ਅਨਪੜ੍ਹ ਬੰਦੇ ਨੇ ਬਿਆਨ ਇਹਨਾਂ ਤੋਂ ਆਪਣੀ ਮਰਜ਼ੀ ਨਾਲ ਲਿਖ ਕੇ ਬਿਆਨ ਸਾਰੇ ਲੈ ਗਏ। ਇਹਨਾਂ ਨੇ ਦੱਸਤਾ ਵੀ ਅੰਦਰ ਵੜ ਕੇ ਲੜਾਈ ਹੋਈ ਹੈ, ਜਾਤੀ ਸ਼ਬਦ ਬੋਲੇ ਨੇ, ਉਹਨੇ ਉਹ ਬਿਆਨ ਲਿਖੇ ਨਹੀਂ। ਉਸ ਤੋਂ ਬਾਅਦ ਜਦੋਂ ਅਸੀਂ ਇਹਦੀ ਜਥੇਬੰਦੀ ਤੌਰ ਤੇ ਅਸੀਂ ਦਸ ਦਿਨ ਇਹਦੇ ਵਿੱਚ ਇੰਟਰਫੇਅਰ ਨਹੀਂ ਕੀਤਾ ਵੀ ਤੁਹਾਡੇ ਪਿੰਡ 'ਚ ਬਹੁਤ ਲੀਡਰ ਬੈਠੇ ਨੇ, ਪਰ ਉਹ ਪਿੰਡ ਦੇ ਲੀਡਰ ਜਿਹੜੇ ਸੀ ਉਹ ਤਰਨਾੜ ਬੰਦਿਆਂ ਦੀ ਮਦਦ ਕਰ ਰਹੇ ਸੀ, ਗਰੀਬ ਬੰਦਿਆਂ ਨਾਲ ਕੋਈ ਨਹੀਂ ਸੀ। ਸਾਡੇ ਜਥੇਬੰਦੀ ਵੱਲੋਂ ਜਦੋਂ ਇਹ ਮੁੱਦਾ ਚੱਕਿਆ ਗਿਆ, ਉਸ ਤੋਂ ਬਾਅਦ ਜਿਹੜਾ ਪੁਲਿਸ ਪ੍ਰਸ਼ਾਸਨ ਹਰਕਤ 'ਚ ਆਇਆ। ਅਸੀਂ ਅੱਜ ਦਸ ਤਰੀਕ ਦਾ ਟਾਈਮ ਦਿੱਤਾ ਸੀਗਾ ਪ੍ਰਸ਼ਾਸਨ ਨੂੰ, ਫਿਰ ਅੱਜ ਅਸੀਂ ਮੀਟਿੰਗ ਕੀਤੀ ਹੈ ਉਰੇ ਧੂਰੀ ਦੇ ਵਿੱਚ, ਪਾਰਕ ਦੇ ਵਿੱਚ। ਫਿਰ ਇਹਦੇ ਵਿੱਚ ਅਸੀਂ ਹੁਣ ਸਤਾਰਾਂ ਮਈ ਦਾ ਸਵੇਰੇ ਨੌ ਵਜੇ ਕੱਕੜਾਲ ਚੌਂਕ ਵਿੱਚ ਧਰਨਾ ਰੱਖਿਆ। ਜਦੋਂ ਤੱਕ ਉਹਨਾਂ ਤੇ ਐਸਸੀ ਐਕਟ ਚਾਰ ਸੌ ਬਵੰਜਾ ਤੇ ਤਿੰਨ ਸੌ ਸੱਤ ਅਤੇ ਹੋਰ ਬਣਦੀਆਂ ਧਾਰਾ ਨਹੀਂ ਲੱਗਦੀਆਂ, ਉਦੋਂ ਤੱਕ ਉਹ ਧਰਨਾ ਉੱਥੇ ਚੱਲਦਾ ਰਹੂਗਾ, ਜਿਹਦੇ ਵਿੱਚ ਐਸਐਚਓ ਸਦਰ ਦਾ ਪੁਤਲਾ ਫੂਕਿਆ ਜਾਊਗਾ ਅਤੇ ਪੰਜਾਬ ਸਰਕਾਰ ਦਾ ਪੁਤਲਾ ਫੂਕਿਆ ਜਾਊਗਾ ਵੀ ਇਹ ਦਲਿਤ ਵਿਰੋਧੀ ਸਰਕਾਰ ਹੈ, ਜਿਸ ਦਿਨ ਦੀ ਬਣੀ ਹੈ ਐਸਸੀਆਂ ਨਾਲ ਐਂ ਪੰਜਾਬ ਦੇ ਵਿੱਚ ਧੱਕੇ ਵੱਧ ਗਏ ਨੇ ਤੇ ਵੱਧ ਤੋਂ ਵੱਧ ਧੱਕੇ ਹੋ ਰਹੇ ਨੇ। ਸਰਕਾਰ ਉਹਨਾਂ ਦੋਸ਼ੀਆਂ ਦੀ ਮਦਦ ਕਰ ਰਹੀ ਹੈ।
ਤੁਹਾਡੀ ਐਸਐਚਓ ਨਾਲ ਗੱਲ ਹੋਈ ਹੈ?
ਮੇਰੀ ਡਿਪਟੀ ਸਾਹਿਬ ਨਾਲ ਗੱਲ ਹੋਈ ਹੈ, ਡਿਪਟੀ ਸਾਹਿਬ ਕਹਿੰਦੇ ਜੀ ਅਸੀਂ ਜ਼ੁਲਮ 'ਚ ਵਾਧਾ ਕਰ ਦਾਂਗੇ, ਅਸੀਂ ਡਾਕਟਰੀ ਰਿਪੋਰਟ ਮੰਗਾਈ ਹੈ, ਪਰ ਜੋ ਇਹਨਾਂ ਨੂੰ ਇਨਸਾਫ ਚਾਹੀਦਾ ਉਹ ਇਨਸਾਫ ਮਿਲ ਨਹੀਂ ਰਿਹਾ।
ਹੂੰ ਹੂੰ ਬੇਟੇ।
ਸਤਨਾਮ ਸਿੰਘ ਹੈ ਜੀ।
ਅੱਛਾ ਸਤਨਾਮ, ਕੀ ਹੋਇਆ ਸੀ ਤੇਰੇ ਨਾਲ?
ਮੈਂ ਵਾਲਮੀਕੀ ਧਰਮਸ਼ਾਲਾ ਦੀ ਸਫਾਈ ਕਰਦਾ ਹਾਂ ਜੀ ਡੇਲੀ।
ਅੱਛ- ਕਿੱਥੇ?
ਬਸੌੜੀ।
ਅੱਛਾ।
ਪੱਚੀ ਤਰੀਕ ਨੂੰ ਜੀ ਮੈਂ ਵਾਲਮੀਕੀ ਧਰਮਸ਼ਾਲਾ 'ਚ ਗਿਆ, ਮੈਂ ਇਸ ਤੋਂ ਪਹਿਲਾਂ ਵੀ ਰੋਕਦਾ ਰਿਹਾ ਜੀ ਬੰਦਿਆਂ ਨੂੰ ਜੀ।
ਹੂੰ
ਉੱਥੇ ਬਿੰਦਰ ਸਿੰਘ ਬੈਠਾ ਸੀਗਾ, ਕੁਛ ਉਹਦੇ ਨਾਲ ਸਾਥੀ ਸੀਗੇ ਜੀ ਉਹਦੇ। ਮੈਂ ਉਹਨਾਂ ਨੂੰ ਰੋਕਿਆ ਵੀ ਇੱਥੇ ਨਾ ਗੰਦ ਪਾਇਆ ਕਰੋ, ਮੈਂ ਇੱਥੇ ਸਫਾਈ ਕਰਦਾਗਾ।
ਕਾਹਦਾ ਗੰਦ ਪਾਉਂਦੇ ਸੀ?
ਉੱਥੇ ਨਸ਼ਾ ਪੱਤਾ ਕਰਦੇ ਸੀ ਜੀ ਉਹ।
ਅੱਛਾ।
ਤੇ ਜੀ ਮੈਂ ਉਹਨਾਂ ਨੂੰ ਰੋਕਿਆ ਜੀ, ਉਹਨਾਂ ਨੇ ਮੇਰੇ ਥੱਪੜ ਮਾਰੇ, ਮੁੱਕੀਆਂ ਮਾਰੀਆਂ ਜੀ।
ਹੂੰ
ਮੈਂ ਘਰੇ ਵਗ ਗਿਆ ਜੀ, ਬਿੰਦਰ ਆਪਦੇ ਨਾਲ ਦੇ ਛੇ ਸਾਥੀਆਂ ਨੂੰ ਲੈ ਕੇ ਜੀ ਘਰੇ ਆਇਆ ਜੀ, ਨਾਲੇ ਮੈਨੂੰ ਜਾਤੀ ਸੂਚਕ ਸ਼ਬਦ ਸ਼ਬਦ ਬੋਲੇ ਜੀ।
ਹੂੰ ਹੂੰ
ਬਿੰਦਰ ਘਰੇ ਆ ਕੇ ਕਹਿੰਦਾ ਜੀ ਤੈਨੂੰ ਚੂੜਿਆ ਜਾਨੋਂ ਮਾਰਨਾਗਾ, ਵੀ ਮੈਂ ਤੇ- ਤੈਨੂੰ ਜਾਨੋਂ ਮਾਰਨਾਗਾ।
ਹੂੰ
ਮੇਰੇ ਸੱਤ ਟੱਕ ਮਾਰੇ ਜੀ, ਗੜਾਸੇ ਮਾਰੇ ਜੀ ਮੇਰੇ ਸੱਤ ਜੀ ਬਿੰਦਰ ਸਿੰਘ ਨੇ ਜੀ।
ਅੱਛਾ, ਕਿੱਥੇ ਮਾਰੇ?
ਤੇ ਪਿੱਛੇ ਹੀ ਢੂਹੀ ਦੇ ਜੀ।
ਹੈਗੀ ਤੂੰ ਕਿੱਥੇ ਹੈਗਾ?
ਅੱਛਾ, ਹਾਂ, ਹੁਣ
ਤੇ ਬਿੰਦਰ ਸਿੰਘ ਕਹਿੰਦਾ ਜੀ ਤੁਹਾਨੂੰ ਤੈਨੂੰ ਜਾਨੋਂ ਮਾਰਨਾ ਚੂੜਿਆ ਕਹਿੰਦਾ ਅੱਜ।
ਅੱਛਾ।
ਤੇ ਮੇਰੇ ਸੱਤ ਗੜਾਸੇ ਮਾਰੇ ਜੀ ਬਿੰਦਰ ਸਿੰਘ ਨੇ ਜੀ।
ਅੱਛਾ।
ਮੈਨੂੰ ਹੁਣ ਸਾਡੇ ਘਰੇ ਹੀ ਫੈਸਲਾ ਲੈਣ ਆ ਜਾਂਦੇ ਨੇ ਜੀ।
ਹੂੰ।
ਫੈਸਲਾ ਕਰਨ ਵਾਸਤੇ ਆ ਜਾਂਦੇ ਨੇ ਜੀ। ਮੇਰਾ ਕਿਸੇ ਨੇ ਆ ਕੇ ਪਤਾ ਨਹੀਂ ਲੈਤਾ ਜੀ ਅੰਦਰ।
ਹੂੰ।
ਮੇਰੇ ਘਰਦਿਆਂ ਨੂੰ ਫੈਸਲੇ ਬਾਰੇ ਕਹਿਣ ਲੱਗ ਜਾਂਦੇ ਨੇ ਜੀ। ਕਿਸੇ ਨੇ ਆ ਕੇ ਮੇਰਾ ਹਾਲ ਨਹੀਂ ਪੁੱਛਿਆ ਜੀ ਪਿੰਡ ਦਿਆਂ ਨੇ।
ਅੱਛਾ, ਹੁਣ ਕੀ ਚਾਹੁੰਦੇ ਹੋ ਤੁਸੀਂ?
ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ। ਹਜੇ ਤੱਕ ਕੋਈ ਇਨਸਾਫ ਨਹੀਂ ਮਿਲਿਆ ਹੈਗਾ। ਸਾਡੀ ਐਸੀ ਭਾਈਚਾਰੇ ਦੀ ਕੋਈ ਸੁਣਵਾਈ ਨਹੀਂ ਹੋ ਰਹੀ ਜੀ ਸੀਐਮ ਦੀ ਸਰਕਾਰ ਦੇ ਵਿੱਚ ਜੀ।
ਪੁਲਿਸ ਪ੍ਰਸ਼ਾਸਨ ਦੇ ਵਿੱਚ ਗਏ ਸੀ?
ਪੁਲਿਸ ਪ੍ਰਸ਼ਾਸਨ ਦੇ ਵਿੱਚ ਗਏ ਸੀ ਮੇਰੇ ਘਰ ਦੇ ਜੀ। ਮੇਰੀ ਮੰਮੀ ਨੂੰ ਕਹਿੰਦੇ ਜੀ ਐਸਐਚਓ ਸਾਹਿਬ ਕਹਿੰਦੇ ਵੀ ਤੁਸੀਂ ਕੰਮ ਤੇ ਲੱਗੋ, ਮੁੰਡੇ ਨੂੰ ਕੰਮ ਤੇ ਲਾਓ।
ਹੂੰ।
ਮੈਂ ਹਸਪਤਾਲ ਦੇ ਵਿੱਚ ਦਾਖਲ ਸੀਗਾ ਜੀ।
ਅੱਛਾ।
ਹਾਂਜੀ।